ਸੋਰਠ ਮਹਲਾ 5 ਹਿਰਦੈ ਨਾਮ ਵਸਾਇਓ ਘਰ ਬੈਠੇ ਗੁਰੂ ਤੇ ਆਇਓ ਗੁਰਪੂਰੈ ਸਚ ਕਹਿਆ ਸੋ ਸੁਖ ਸਾਚਾ ਲਹਿਆ ਹਿਰਦੈ ਨਾਮ ਵਸਾਇਓ ਘਰ ਬੈਠੇ ਗੁਰੂ ਤੇ ਆਇਓ ਗੁਰਪੂਰੈ ਸੱਚ ਕਹਿਆ ਸੋ ਸੁਖ ਸਾਚਾ ਲਹਿਆ ਆਪਣਾ ਹੋਇਓ ਗੁਰ ਮਿਹਰ ਵਣਾ ਅਨੰਦ ਸੁਖ ਕਲਿਆਣ ਮੰਗਲ ਸਿਓ ਘਰ ਆਏ ਕਰ ਈਸ਼ ਨਾਨਾ ਰਹਾ ਸਾਚੀ ਗੁਰ ਵਟ ਆਈ ਤਾਂ ਕਿ ਕੀਮਤ ਕਹਿਣ ਨਾ ਜਾਏ ਸਿਰ ਸਾਹ ਪਾਤ ਸਹਾ ਗੁਰ ਭੇਟ ਤ ਬਨਿਓ ਮਹਾ ਸਗਲ ਪਰਾਜਤ ਲਾਥੇ ਮੇਲ ਸਾਜ ਸੰਗਤ ਗਏ ਸਾਥੇ ਗੁਣ ਨਿਦਾਨ ਹਰ ਨਾਮ ਜਪ ਪੂਰਨ ਹੋਏ ਕਾਮਾ ਗੁਰ ਕੀ ਲੋ ਮੁਕਤ ਦਵਾਰਾ ਸਭ ਸ੍ਰਿਸ਼ਟ ਕਰੈ ਜੈਕਾਰਾ ਨਾਨਕ ਪ੍ਰਭ ਮੇਰੇ ਸਾਥੇ ਜਨਮ ਮਰਨ ਪਹਿਲਾ ਤੇ ਗੁਰ ਕੀ ਤੋ ਮੁਖਤ ਦੁਆਰਾ ਸਭ ਸ੍ਰਿਸ਼ਟ ਕਰੈ ਜੈਕਾਰਾ ਨਾਨਕ ਪ੍ਰਭ ਮੇਰੇ ਸਾਥੇ ਜਨਮ ਮਰਨ ਪਹਿਲਾ ਤੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ